ਛੋਟਾ ਸਿੱਧੂ ਵੀ ਗਾਉਂਦਾ ਆ ਗਾਣੇ, ਜੇ ਨਹੀਂ ਯਕੀਨ ਤਾਂ ਵੀਡੀਓ ਨੂੰ ਪੂਰਾ ਵੇਖੋ ਤੇ ਸਿੱਧੂ ਦਾ ਇੱਕ ਗਾਣਾ ਵੀ ਸੁਣੋ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਿੱਧੂ ਨੇ ਆਪਣੀ ਗਾਇਕੀ ਦੇ ਸਿਰ ਤੇ ਪੂਰੀ ਹੀ ਦੁਨੀਆ ਵਿੱਚ ਆਪਣਾ ਨਾਮ ਬਣਾਇਆ ਸੀ। ਸਿੱਧੂ ਨੇ ਬਹੁਤ ਹੀ ਘੱਟ ਉਮਰ ਵਿੱਚ ਬਹੁਤ ਵੱਡਾ ਰੁਤਬਾ ਹਾਸਲ ਕਰ ਲਿਆ ਸੀ। ਸਿੱਧੂ ਦਾ ਗਾਣਾ ਆਪਣੇ ਹੀ ਬਣਾਏ ਹੋਏ ਰਿਕਾਰਡ ਨੂੰ ਬ੍ਰੇਕ ਕਰਦਾ ਸੀ। ਜਿਵੇਂ ਹੀ ਸਿੱਧੂ ਦਾ ਕੋਈ ਗਾਣਾ ਰਿਲੀਜ਼ ਹੁੰਦਾ ਸੀ ਤਾਂ ਕੁਝ ਹੀ ਘੰਟਿਆਂ ਵਿੱਚ ਟ੍ਰੈਂਡਿੰਗ ਵਿੱਚ ਚਲਿਆ ਜਾਂਦਾ ਸੀ। ਇਸੇ ਖੂਬੀ ਕਰਕੇ ਸਿੱਧੂ ਨਾਲ ਜ਼ਿਆਦਾਤਰ ਵੱਡੇ ਵੱਡੇ ਗਾਇਕ ਜਿਹੜੇ ਆ ਉਹ ਖਾਰ ਖਾਂਦੇ ਸਨ। ਸਿੱਧੂ ਦੇ ਜਾਣ ਪਿੱਛੋਂ ਜਦੋਂ ਬਾਪੂ ਬਲਕੌਰ ਸਿੰਘ ਸਿੱਧੂ ਦਾ ਕੋਈ ਵੀ ਗਾਣਾ ਰਿਲੀਜ਼ ਕਰਦੇ ਹਨ ਤਾਂ ਲਗਭਗ ਸਾਰੇ ਹੀ ਗਾਇਕਾਂ ਨੂੰ ਆਪਣੇ ਗਾਣਿਆਂ ਦੀ ਰਿਲੀਜ਼ ਡੇਟ ਜਿਹੜੀ ਆ ਪੋਸਟਪੋਨ ਕਰਨੀ ਪੈ ਜਾਂਦੀ ਹੈ। ਸਿੱਧੂ ਤਾਂ ਇਸ ਦੁਨੀਆ ਤੋਂ ਚਲਿਆ ਗਿਆ, ਪਰ ਸਿੱਧੂ ਦੇ ਗਾਣੇ ਹਾਲੇ ਤੱਕ ਕਈ ਸਾਲ ਪੰਜਾਬੀ ਇੰਡਸਟਰੀ ਵਿੱਚ ਰਾਜ ਕਰਦੇ ਰਹਿਣਗੇ। ਤੇ ਉਧਰ ਹੀ ਹੁਣ ਸਿੱਧੂ ਦਾ ਛੋਟਾ ਭਰਾ ਜਾਣੀ ਨਿੱਕਾ ਸਿੱਧੂ ਵੀ ਚਾਰ ਮਹੀਨਿਆਂ ਦਾ ਹੋ ਚੁੱਕਾ ਹੈ ਤੇ ਸਿੱਧੂ ਦੀ ਤਰ੍ਹਾਂ ਇਹ ਵੀ ਹੁਣ ਗਾਣੇ ਗਾ ਰਿਹਾ ਆ। ਤੁਸੀਂ ਵੀ ਸੁਣੋ ਨਿੱਕੇ ਸਿੱਧੂ ਦਾ ਇਹ ਗਾਣਾ।